ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਣੀ ਵਿਜ਼ਿਟ ਹੈਗੀ ਆ ਪਿੰਡ ਸੇਖੂਪੁਰ ਲੰਬਰਦਾਰ ਜੀ ਹੋਰਾਂ ਕੋਲੇ। ਤੇ ਆਜੋ ਫਿਰ ਆਪਾਂ ਬਾਈ ਹੋਰਾਂ ਨਾਲ ਗੱਲਬਾਤ ਕਰਦੇ ਆਂ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ।
ਕਿੰਨੇ ਪਸ਼ੂ ਬਾਈ ਜੀ ਆਪਣੇ ਕੋਲ ਸੇਲ ਅੱਜ?
ਪੰਜ ਪਸ਼ੂ ਆ ਜੀ, ਇੱਕ ਵਹਿੜ ਆ, ਚਾਰ ਝੋਟੀਆਂ।
ਚਾਰ ਮਹੀਆਂ ਪੂਰੀਆਂ ਰਾਜੀ ਤੇ ਇੱਕ ਹੈਗੀ ਵਹਿੜ। ਤੇ ਆਓ ਜੀ ਆਪਾਂ ਵੱਡੀਆਂ ਪੂਰੀਆਂ ਇੱਧਰੋਂ ਸ਼ੁਰੂ ਕਰਦੇ ਆਂ। ਆਜੋ ਜੀ, ਲੈ ਆਓ ਜੀ।
ਫੇਸ ਕੁਆਲਿਟੀ ਮਾਰ ਦਾ ਕੈਮਰਾ।
ਐਨ ਪਹਿਲਣ ਪਹਿਲਣ ਆ, ਨਾਲੇ ਮਣਕੀ ਅੱਖ ਵਾਲੀ, ਪਹਿਲੇ ਸੂਏ ਸੂਈ ਐ ਐਤਕੀਂ।
ਵੇਖੋ ਇਹ ਫੇਸ ਕੁਆਲਿਟੀ।
ਕਿੰਨਾ ਦੁੱਧ ਆ ਜੀ?
ਇਹ ਥੱਲੇ ਦੁੱਧ ਲਾ ਲਓ, ਬੋਲਾ ਲਾ ਲਓ, 11 ਕਿਲੋ ਤਿਆਰ ਆ।
11 ਕਿਲੋ ਤਿਆਰ ਆ। ਖੋਲੋ ਵੀਰੇ, ਦਿਖਾਓ।
ਵੇ ਮਾਰ ਮਿੰਦੇ ਵੀਰ ਮਗਰ ਕੈਮਰਾ।
ਲਓ ਜੀ, ਵੇਖੋ।
ਇਹ ਥਣ ਕਲਾ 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 ਕਲਾ।
ਹੈ ਕਿ ਨਹੀਂ ਸਿਰਾ?
ਸਿਰਾ ਸਿਰਾ। ਅੱਛਾ, ਲੈ ਚਲੋ, ਖੋਲੋ ਵੀਰੇ ਇਹਨੂੰ। ਦੇਖੋ ਥੱਲੇ ਐ ਲੇਵਾ ਲੂਵਾ ਪਾਂਡੀ ਬੰਨੀ ਫਿਰਦੀ ਆ।
ਕੱਦ ਵੇਖ ਕਿੱਡਾ ਕਿੱਡਾ ਵੇ।
ਐ ਬਰਾਬਰ ਹੀ ਆ ਬਾਈ ਜੀ ਦੇ, ਜਮਾਂ ਵੀਰੇ ਦੇ ਬਰਾਬਰ ਹੁੰਦੀ, ਉੱਚੀ ਪੂਰੀ ਝੋਟੀ ਲੰਮੀ। ਲੈ ਚਲੋ ਜੀ।
ਗਾੜੀ ਮਾਰ।
ਲੈ ਚਲੋ ਜੀ, ਲੈ ਚਲੋ।
ਬਾਹਲੀ ਬਾਹਰ ਲੈ ਗਏ ਵੀਰੇ।
ਲਓ। ਐ ਭਲੀ ਝੋਟੀ ਪੂਰੀ। ਲੈ ਚਲੋ। ਅੰਕਲ ਜੀ, ਮੁੱਲ ਇਹਦਾ ਫਿਰ?
ਮੁੱਲ ਮਿੰਦੇ ਛੋਟੇ ਛੋਟੇ ਰੱਖਣੇ ਮੁੱਲ ਵੀ ਜਿਹੜੇ ਪਹਿਲੇ ਸੌਟ ਦੇ ਵਿੱਚ ਜਾਣੇ ਪਹਿਲੇ ਫੋਨ ਤੇ।
ਹਾਂਜੀ।
ਮੁੱਲ ਬੋਲੋ। 1.12।
1,12,000 ਰੁਪਈਆ।
ਹਾਂਜੀ, ਹਾਂਜੀ।
ਲਓ ਜੀ, ਕਰੋ ਚੈੱਕ ਇੱਕ ਵਾਰੀ ਫੇਰ।
ਝੋਟੀ ਤੇ 1.25 ਦੀ ਵੀ ਵਿਕਦੀ ਮਿੰਦੇ ਵੀਰ। ਝੋਟੀ 1.25, 30 ਦੀ ਵੀ ਵਿਕਦੀ ਆ। ਪਰ ਮੁੱਲ ਅੱਗੇ ਜਾਇਜ਼ ਪਾਉਂਦੇ ਰਹੇ, ਹੁਣ ਵੀ ਜਾਇਜ਼ ਪਾਉਂਦੇ ਆ।
ਠੀਕ ਹੈ ਜੀ।
ਰੱਖਣੇ ਆ ਜੀ।
ਕਿੰਨੇ ਦੇ ਰਹੀ ਹੈ ਜੀ?
ਹਾਂਜੀ।
ਕਿੰਨੇ ਦੀ?
ਇਹ 1.12 ਚ ਛੋੜ ਹੋਊਗੀ ਜੀ।
1.12 ਚੋਂ ਛੋਟ ਹੀ ਹੋਣੀ ਆ।
ਹਾਂਜੀ, ਹਾਂਜੀ।
ਠੀਕ ਹੈ ਜੀ, ਆਹ ਵਾਲੀ?
ਇਹ ਗੱਭਣ ਮਹੀਂ। ਇਹ ਗੱਭਣ ਤੇ ਜਸੋ ਝੋਟੀ ਆ।
ਠੀਕ ਹੈ, ਉਹਦੇ ਬਰਾਬਰ ਹੀ ਆ ਕੱਦ ਇਹਦਾ ਵੀ।
ਵੱਡੀ ਇਹ ਵੀ ਤੇ।
ਵੱਡੀ ਇਹ ਤੇ ਵੱਡੀ ਉਹ ਆ।
ਥੱਲੇ ਪੰਡਾਂ ਪਾਈਆਂ ਵਾ। ਹਜੇ ਦਿਨ 10
10 ਦਿਨ ਲੈਣੇ ਨੇ ਮਤਲਬ ਵੀ।
ਹਜੇ ਕੱਚੀ ਆ।
10 ਦਿਨ ਲੈਣੇ ਨੇ।
ਪਰ ਜਿਹੜਾ ਵੀ ਲੈ ਗਿਆ ਦੁੱਧ ਦੇ ਡੱਕੇ ਡਾਹੀ ਜਾਊਗੀ।
ਦੁੱਧ 15-16 ਕਿਲੋ ਦੀ ਗਰੰਟੀ ਹੈ ਜੀ।
ਠੀਕ ਹੈ।
ਸਾਰੀ ਜੈਡ ਬਲੈਕ ਵੇਖ ਮਿੰਦੇ ਵੀਰ।
ਤੋਰੋ ਬਾਈ। ਲੈ ਚਲੋ। ਪੂਰੀ ਪਲੀ ਪੁਲੀ ਆ ਝੋਟੀ। ਐ ਲੈਂਦੀ ਆ ਨਾ 10 ਦਿਨ ਦੇ ਥੱਲੋਂ, ਵੇਖ ਲਓ ਕਿੰਨੀ ਕੁ ਬਣੀ। ਲੈ ਚੱਲੋ ਜੀ, ਲੈ ਚੱਲੋ, ਲੈ ਚੱਲੋ। ਇਹਦਾ ਮੁੱਲ ਵੀਰ ਜੀ ਫਿਰ?
ਇਹਦਾ ਮੁੱਲ ਮਿੰਦੇ ਭਾ, ਇਹਦਾ ਛੋਟਾ ਜਿਹਾ ਮੁੱਲ ਰੱਖਣਾ।
ਹਾਂਜੀ।
ਫਿਰ 1.5 ਚ ਛੋੜ ਕਰ ਦਾਂਗੇ ਜੀ।
1,05,000 ਚੋਂ ਛੋਟ ਹੀ ਹੋਣੀ ਹੈ ਜੀ।
ਹਾਂਜੀ, ਹਾਂਜੀ, ਵੇਖੋ।
ਆ ਵੇਖ ਲਓ।
ਮਹੀਂ ਤੇ 1.25 ਦੀ ਵਿਕਦੀ ਆ ਮਿੰਦੇ ਵੀਰ।
ਹਾਂ, ਹਾਂ।
ਪਰ ਵੇਚਣੀ ਨਹੀਂ ਆ, ਜਾਇਜ਼ ਦੇਣੀ ਆ।
ਠੀਕ ਹੈ, ਜਾਇਜ਼ ਆਈ ਆ ਤੇ ਜਾਇਜ਼ ਹੀ ਦੇ ਦੇਣੀ ਆ। ਨਿੱਕੇ ਨਿੱਕੇ ਮੁੱਲ ਰੱਖੇ ਬਾਈ ਹੋਰੀਆਂ ਨੇ ਵੀ ਉੱਡਦੀਆਂ ਹੀ ਜਾਣ।
ਤੇ ਮੁੱਲ ਨਿੱਕੇ।
ਗਾਂਹ ਲਿਆਉਣ ਵਾਲੇ ਬਣੀਏ ਬਾਈ ਹੋਰੀਆਂ ਦੇ।
ਝੋਟੀ ਇੱਧਰ ਵੇਖੋ।
ਇਹ ਵੀ ਪਹਿਲਣ ਆ?
ਪਹਿਲਾ ਸੂਆ।
ਪਹਿਲਾ ਸੂਆ।
ਹਾਂਜੀ।
ਗੱਭਣ ਆ ਕਿ ਸੂਈ ਆ ਇਹ?
ਸੂਈ, ਸੂਈ, ਸੂਈ।
ਕਿੰਨੇ ਦਿਨ ਹੋ ਗਏ ਸੂਈ ਨੂੰ?
ਆਹ ਵੇਖੋ ਬੱਚਾ ਇਹਦਾ ਤੁਹਾਡੇ।
ਇਹ ਵੀ 7-8 ਦਿਨਾਂ ਦੀ।
ਆਹ ਵਾਲਾ ਬੱਚਾ। ਲਓ ਜੀ, ਆਹ ਵੇਖ ਲਓ ਬੱਚਾ ਇਹਦਾ। ਤੇ ਤੋਰੋ ਬਾਈ, ਖੋਲੋ ਇਹਨੂੰ ਵੀ। ਆਹ ਵੇਖ ਲਓ ਥੱਲੋਂ ਬਣੀ ਬੁਣੀ ਕਿੰਨੀ। ਕਿੰਨਾ ਦੁੱਧ ਬਾਈ ਜੀ?
ਇਹ ਥੱਲੇ ਦੁੱਧ ਸੰਦੀਪ, ਮਤਲਬ ਵੀ ਮਹਿੰਦੇ ਭਾ 11 ਕਿਲੋ ਹੀ ਲਾ ਲਓ ਤੁਸੀਂ ਮਤਲਬ ਵੀ।
ਠੰਡਾ ਕਰਕੇ 11 ਹੋਊਗਾ, ਬੱਚੇ ਗਾਲਾ ਭਾਵੇਂ 13 ਕਹਿ।
ਠੀਕ ਹੈ, ਠੰਡਾ ਕਰਕੇ 11 ਕਿਲੋ ਦੁੱਧ।
ਪਹਿਲਾ ਸੂਆ ਵੇਖੋ ਕਿੰਨੀ ਸੂਈ ਹੈ।
ਲੈ ਚੱਲੋ ਜੀ।
ਝੋਟੀ ਬਹੁਤ ਚੰਗੀ, ਪਸਮਾਨ ਨਾਲ ਬੜਾ ਚੰਗਾ ਨਿਕਲਾ।
ਠੀਕ ਹੈ।
ਸੀਲੀਆਂ ਬਹੁਤ ਝੋਟੀ ਕਰਦੇ।
ਲੈ ਆ ਵੀਰੇ, ਲੈ ਆ। ਇਹਦਾ ਮੁੱਲ ਅੰਕਲ ਜੀ ਫਿਰ?
ਮੁੱਲ ਇਹਦਾ ਵੀ ਛੋਟਾ ਜਿਹਾ ਰੱਖਣਾ ਮੁੱਲ ਵੀ।
ਕਿੰਨਾ ਜੀ?
ਦੇਣ ਲੈਣ ਵਾਲਾ ਹੀ।
ਬੋਲੋ।
ਵੇਖੋ ਇੱਧਰ ਪਿੱਛੇ ਮਾਰੋ ਕੈਮਰਾ।
ਵੇਖ। ਹੈ ਕਿ ਨਹੀਂ ਗੱਲਬਾਤ?
ਨਹੀਂ, ਨਹੀਂ, ਠੀਕ ਆ, ਪੂਰੀ ਗੱਲਬਾਤ ਆ। ਬੋਲੋ।
ਇਹਦਾ ਮੁੱਲ 1.5 ਦੀ ਹਾਂ ਨਾ ਜੀ।
ਠੀਕ ਆ, 1 ਲੱਖ ਤੇ 5000 ਦੀ।
ਝੋਟੀ 1.20 ਦੀ ਵੀ ਵੇਚ ਦਿੰਦੇ ਆ, ਪਰ ਜਾਇਜ਼ ਦੇਣੀ ਆ।
ਠੀਕ ਹੈ, ਠੀਕ ਹੈ। ਤੇ ਆਹ ਵਾਲੀ?
ਇਹ ਵੀ ਸਿਰਾ ਹੀ ਆ।
ਬੋਲੋ।
ਇਹ ਥੱਲੇ ਝੱਗ ਵਾਲਾ ਦੁੱਧ 14 ਕਿਲੋ ਹੋਊਗਾ, ਠੰਡਾ ਦੁੱਧ 13 ਕਿਲੋ ਥੱਲੇ ਤਿਆਰ ਹੈ।
13 ਕਿਲੋ ਦੁੱਧ ਤਿਆਰ ਹੈ।
ਮਾਰ ਚੱਡੇ ਤੇ ਮਾਰ ਯਾਰ, HF ਗਾਈਆਂ ਵਾਂਗੂ ਲੱਡ ਰਿਹਾ ਇਹਦਾ।
ਹਾਂ।
ਲੇਵਾ ਵੇਖ ਲਾ ਮਹੀਂ ਦਾ ਕਿੱਦਾਂ ਦਾ ਵਾ।
ਐ ਪੂਰੇ ਟੌਪ ਦੀ।
ਐ ਨਿੰਬੂ ਵਾਂਗੂ ਹੁੰਦੀ ਨਿਚੜ ਕੇ।
ਐ ਨਿਚੜ ਜਾਂਦੀ ਨਿੰਬੂ ਵਾਂਗੂ।
ਠੀਕ ਹੈ।
ਲੋਹੀ ਆ ਮਹੀਂ, ਲੋਹੀ।
ਲੋਹੀ।
ਹਾਂ, ਲੋਹੀ।
ਖੋਲੋ ਵੀਰੇ।
ਆਹ ਇਹਦਾ ਬੱਚਾ ਜੀ।
ਘੁਮਾ ਲਓ ਅੰਦਰ, ਇੱਧਰ ਨੂੰ ਘੁਮਾ ਲਓ, ਇੱਧਰ ਨੂੰ ਘੁਮਾ ਲਓ, ਉੱਧਰ ਘੁਮਾ ਲਓ। ਲੋਹੀ, ਲੋਹੀ ਮੱਝ। ਥੱਲੇ ਵੇਖੋ, ਪੰਡਾ ਹੀ ਬੰਨ੍ਹੀ ਫਿਰਦੀ ਐ। ਆਹ ਵੇਖੋ, ਲਓ, ਤੁਰਿਆ ਨਹੀਂ ਜਾਂਦਾ ਮੱਝ ਕੋਲੋਂ, ਵੇਖ ਲਓ, ਹੈਂ।
ਮੈਂ ਕਿਹਾ HF ਗਾਈਆਂ ਵਾਂਗੂ ਲੱਗਾ ਮਹਿੰਦੇ ਵੀਰ ਲੇਵਾ ਤੇ ਗਾੜੀ ਨੂੰ ਵਿਖਾਲ ਮੂੰਹ।
ਚੰਗੀ ਹੈ।
ਨਹੀਂ, ਨਹੀਂ, ਸੋਹਣੀ ਸੁਨੱਖੀ ਐ, ਪੂਰੀ ਕਾਲੀ ਸ਼ਾਹ ਅੱਖ ਆ। ਵੇਖ ਲਓ ਇੱਕ ਵਾਰੀ ਫੇਰ ਥੱਲੇ ਲੇਵਾ ਲੂਆ।
ਇੱਧਰ ਇੱਕ ਵਾਰੀ ਥਣ ਵਿਖਾ ਦੇ ਗਾੜੀ ਨੂੰ ਜੀ।
ਲਿਆਓ ਜੀ।
ਅੱਗੋਂ ਅੱਗੋਂ ਨਹੀਂ ਪਤਾ।
ਠੀਕ। ਮਗਰੋਂ ਵਿਖਾਲ ਲੇਵਾ ਇਹਦਾ ਇੱਕ ਵਾਰੀ। ਤੇ ਰੇਟ ਵੇਖੀਂ ਇਹਦਾ ਪੈਂਦਾ ਪਟਾਕੇ।
ਬੋਲੋ ਰੇਟ ਇਹਦਾ।
ਕਿੰਨਾ ਪਾ ਦਈਏ?
ਕਿੰਨਾ ਪਾਇਆ ਤੂੰ ਦੱਸ ਸਵੇਰ ਦੀ।
ਉੜਦੀਆਂ ਵਾਲੀ, ਉੜਦੀਆਂ ਵਾਲੀ, ਉੜਦੀਆਂ ਵਾਲੀ।
ਤੂੰ ਜਿੰਨੇ ਕਹਿ ਦੂ ਓਨੇ ਪਾ ਦਾਂਗੇ।
ਨਹੀਂ, ਬੋਲੋ ਇੱਕ ਵਾਰੀ ਫੇਰ ਦੱਸ ਨਹੀਂ, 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 ਐਂ ਨਹੀਂ।
ਤੁਸੀਂ ਬੋਲੋ ਕਰੀ।
ਤੁਹਾਡੀ ਚੀਜ਼ ਆ ਕਿ ਤੁਸੀਂ ਪੈਸੇ ਲਾ ਕੇ ਲਿਆਂਦੀ ਹੈ ਤੇ ਗਾਂਹ ਪੈਸੇ ਲਾ ਕੇ ਲੈ ਕੇ ਜਾਣੀ ਅਗਲੇ ਨੇ, ਹਨਾ?
ਵੇਖ ਲਾ ਲੇਵਾ HF ਗਾਈਆਂ ਵਾਂਗੂ ਆ ਮਹੀਂ ਦਾ।
ਹਾਂ, ਬੋਲੋ ਅੰਕਲ ਜੀ।
ਜਿੰਨੇ ਦੀ ਆਖੇਂਗਾ ਓਨੇ ਦੀ ਦੇ ਦਾਂਗੇ।
ਨਹੀਂ, ਦੱਸ ਦੇ ਬਈ।
ਇਹ ਦੂਜਾ ਮਾਰਾ ਮਹਿੰਦੇ ਵੀਰ।
ਹਾਂਜੀ।
ਇਹ 1 ਲੱਖ 2000 ਛੋਟ ਕਰ ਦੇਣੀ।
98,000 ਦੀ।
ਹਾਂ, 98,000 ਦੀ, ਹਾਂ।
ਲੱਖ ਤੋਂ 2000 ਛੋਟ।
ਕਿਲੋ ਦੁੱਧ ਮਹੀਂ ਥੱਲੇ ਆ।
98,000 ਦੀ।
98,000 ਦੀ।
ਆਹ ਵਾਲੀ ਗਾਂ?
ਆਹ ਗਾਂ ਵੇਖੋ, ਵਹਿੜ ਦੂਜਾ ਸੂਆ ਵਹਿੜ ਇਹਦੀ।
ਪਰਸੋਂ ਦੀ ਸੂਈ ਹੋਏ ਮਹਿੰਦੇ ਵੀਰ।
ਆਹ ਬੱਚੀ ਵੀ ਕਿੱਡੀ ਬਰੀਡ ਚ ਤੇ ਵਹਿੜ ਵੀ ਕਿੱਡੀ ਬਰੀਡ ਹੈ।
ਕੱਟ ਵਾਲਾ ਲੇਵਾ। ਕਿਹੜਾ ਬੱਚਾ ਇਹਦਾ?
ਵਹਿੜ ਦੀ ਬਰੀਡ ਵੇਖੋ।
ਠੀਕ, ਕਿੰਨੇ ਦਿਨ ਹੋ ਗਏ ਸੂਈ ਨੂੰ?
ਪਰਸੋਂ ਮਨੇਰੇ ਸੂਈ ਆ।
ਮਗਰ ਵੱਛੀ ਜੇ।
ਵੱਛੀ ਮਗਰ ਵੀ।
ਵੱਛੀ ਜਿਹੜੀ ਬਰੀਡ ਵਾਲੀ ਵੈਸੇ ਆਹ ਵੇਖੋ, ਬਰੀਡ ਵੇਖੋ।
ਤੇ 10 ਕਿਲੋ ਬੋਲਾ ਯਾਰ ਇਹ ਥੱਲੇ, ਐਵੇਂ ਕਹਿ ਦਈਏ 13-14 ਕਿਲੋ ਬੋਲਾ।
ਹੈਂ?
ਇਹਦੀ ਕੀਮਤ ਬੋਲੋ।
ਇਹਦੀ ਕੀਮਤ ਵੀ ਛੋਟੀ ਜਿਹੀ, ਮਤਲਬ ਵੀ ਦੇਣ ਲੈਣ ਵਾਲਾ ਕੰਮ ਕਰਨਾ ਵਾ।
ਹਾਂਜੀ, ਬੋਲੋ।
ਆ ਇੱਧਰ ਵੇਖ, ਹੁਣ ਕੈਮਰਾ ਪਹਿਲੇ ਮਾਰ ਦੇ ਫਿਰ।
ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ, ਵਿਖਾ ਲਓ, ਇੱਕ ਵਾਰੀ ਵਿਖਾ ਲਓ।
ਲਓ ਜੀ।
ਲਓ।
ਅਗਾੜੀ ਨਾਲੇ ਥਣ ਵਿਖਾ ਲਈਏ ਤੇ।
ਪੂਰੀ ਵੱਡੀ ਵਹਿੜ ਹੈ, ਛੋਟੀ ਨਾ ਸਮਝਿਆ ਜੀ।
ਥਣ ਵਿਖਾ ਲਈ, ਥਣ।
ਹਾਂਜੀ, ਹਾਂਜੀ, ਕੋਈ ਨਹੀਂ, ਕੋਈ ਨਹੀਂ। ਕੋਈ ਨਹੀਂ, ਕੋਈ ਨਹੀਂ, ਲੈ ਚਲੋ ਇੱਧਰ ਨੂੰ, ਲੈ ਚਲੋ, ਲੈ ਚਲੋ। ਤੇ ਇਹਦਾ ਮੁੱਲ ਬਾਈ ਜੀ?
ਇਹਦਾ ਮੁੱਲ ਛੋਟਾ ਜਿਹਾ ਹੀ ਹੈ।
ਬੋਲੋ ਜੀ।
ਇਹ 40 ਚੋਂ ਦੋ ਛੱਡ ਦਾਂਗੇ, 38,000 ਦੀ ਦੇਣੀ ਹੈ।
38,000 ਦੀ।
ਹਾਂ, 10 ਕਿਲੋ ਬੋਲਾ ਵਾ।
10 ਕਿਲੋ ਬੋਲਾ ਹਾਜ਼ਰ ਆ। ਹਾਂ। ਲਓ ਜੀ, 38,000 ਦੀ ਪੂਰੀ ਵੱਡੀ ਵੱਛੀ ਆ।
ਨਿੱਕੀ ਨਾ ਸਮਝੇ ਕੋਈ, ਵੱਛੀ ਵੱਡੀ ਆ।
ਲੰਮੀ ਪੂਰੀ ਵੇਖ ਲਓ।
ਇਧਰੋਂ ਦੀ ਕਿੱਦਾਂ ਦਾ ਥਣ ਲੱਗਾ ਵਾ।
ਨਾਲੇ ਮਗਰ ਵੀ ਵੱਛੀ।
ਬਰੀਡ ਹੈ, ਬਰੀਡ।
ਡਬਲ ਫਾਇਦਾ ਅਗਲੇ ਨੂੰ ਜਿਹਨੇ ਲੈ ਲੈਣੀ ਆ।
ਵੱਛੀ ਦਾ ਡੱਬ ਵੇਖ ਕਿੱਦਾਂ ਦਾ ਈ।
ਮਾਰ ਗਈ ਆ।
ਬਰੀਡ ਬਹੁਤ ਚੰਗੀ ਹੈ ਜੀ, ਵੇਖੋ।
ਨਹੀਂ, ਨਹੀਂ। ਬੋਲੋ, ਐਡਰੈਸ ਬੋਲੋ ਇੱਕ ਵਾਰੀ ਦੁਬਾਰਾ ਅੰਕਲ ਜੀ ਫੇਰ ਆਪਣਾ।
ਦੱਸ ਐਡਰੈਸ।
ਹਾਂਜੀ।
ਜਸਪਾਲ ਸਿੰਘ ਨੰਬਰਦਾਰ।
ਹਾਂਜੀ।
ਪਿੰਡ ਸੇਖੂਪੁਰ ਕਲਾਂ, ਤਹਿਸੀਲ ਬਟਾਲਾ, ਜ਼ਿਲ੍ਹਾ ਗੁਰਦਾਸਪੁਰ।
ਸਤਿ ਸ਼੍ਰੀ ਅਕਾਲ।
ਹਾਂਜੀ।